ਉਹਨਾਂ ਨੂੰ ਸਗੋਂ ਧਮਕਾਇਆ ਜਾ ਰਿਹਾ ਐਸਡੀਐਮ ਡੀਸੀ ਨੂੰ ਬੁਲਾ ਕੇ, ਸਰਪੰਚਾਂ ਨੂੰ, ਬਲਾਕ ਵਾਲਿਆਂ ਨੂੰ ਭੇਜ ਕੇ ਵੀ ਤੁਸੀਂ ਆਪਣੇ ਮਤੇ ਵਾਪਸ ਲਓ,
ਨਾਲੇ ਤਾਂ ਅਸੀਂ ਜ਼ਮੀਨ ਦਈਏ, ਨਾਲੇ ਦੋ ਕਰੋੜ ਰੁਪਈਆ ਦਈਏ। ਤੇ ਦੋ ਕਨਾਲ ਇਹਨਾਂ ਨੇ ਦੇਣੀ ਹੈ, ਛੇ ਕਨਾਲ ਮੁਫਤ ਚ ਲੈ ਲੈਣੀ ਹੈ ਸਰਕਾਰ ਨੇ।
ਪੈਸੇ ਵਾਪਸ ਕਰ ਦਿਓ। ਇੰਨੀ ਡਿਵੈਲਪਮੈਂਟ ਚਾਰਜਿਸ ਕਿਹੜੇ ਨੇ ਜਿਹੜੇ ਅੱਸੀ ਪੈਸੇ ਰੱਖ ਕੇ ਹੋਣਗੇ?
ਡਿਵੈਲਪਮੈਂਟਸ
ਉਹ ਪੰਚਾਇਤਾਂ ਸਾਰੀਆਂ ਨੇ ਤੇ ਛੋਟੇ ਸ਼ਹਿਰਾਂ ਦੀਆਂ
ਰਾਜੇਵਾਲ ਸਾਹਿਬ,
ਲਿਆ ਕੇ ਕਿਹਨਾਂ ਨੇ ਦਿੱਤੀ ਹੈ, ਪਬਲਿਕ ਕਰੇ।
ਪੰਚਾਇਤਾਂ ਜਿਵੇਂ ਜਗਰਾਵਾਂ ਆ ਜਾਂ ਮੋਗੇ ਆ, ਉਹ ਸਾਰੀ ਪੰਚਾਇਤਾਂ ਨੇ ਆ ਗਏ ਆ।
ਇੱਕ ਮਿੰਟ, ਮੈਨੂੰ ਆਪ
ਉਹਨਾਂ ਨੂੰ ਸਗੋਂ ਧਮਕਾਇਆ ਜਾ ਰਿਹਾ ਐਸਡੀਐਮ ਡੀਸੀ ਨੂੰ ਬੁਲਾ ਕੇ, ਸਰਪੰਚਾਂ ਨੂੰ, ਬਲਾਕ ਵਾਲਿਆਂ ਨੂੰ ਭੇਜ ਕੇ ਵੀ ਤੁਸੀਂ ਆਪਣੇ ਮਤੇ ਵਾਪਸ ਲਓ। ਮਤੇ ਹਾਲੇ ਦਰਜ ਕੀਤੇ ਨਹੀਂ ਗਏ। ਇਹ ਤੁਹਾਡੇ ਮੀਡੀਆ ਦਾ ਕੰਮ ਹੁਣ ਕੱਢਣਾ ਵੀ ਉਹ ਮਤੇ ਕਿੱਥੇ ਗਏ ਜਿਹੜੇ ਦਰਜ ਕੀਤੇ ਨਹੀਂ ਗਏ।
ਰਾਜੇਵਾਲ ਸਾਹਿਬ, ਇੱਕ ਇੱਕ ਮਿੰਟ।
ਚੈਨਲਾਂ ਵਾਲਿਆਂ ਨੂੰ ਇਹ ਵੀ ਬੇਨਤੀ ਆ, ਪਿੰਡਾਂ 'ਚ ਚਲੇ ਜਾਣ, ਪਿੰਡਾਂ ਦੇ ਮਤੇ ਦੇਖ ਲੈਣ, ਪਿੰਡਾਂ ਦੇ ਮਤੇ ਦਿਖਾ ਦਿੰਦੇ, ਇਕੱਲੇ ਇਕੱਲੇ ਪਿੰਡ 'ਚ ਜਾਇਓ, ਕੌਣ ਦੇਣ ਲਈ ਤਿਆਰ ਆ ਉਹ ਦਿਖਾ ਦਿਓ ਸਾਨੂੰ।
ਲੱਖੋਵਾਲ ਸਾਹਿਬ, ਇੱਕ ਦੱਸੋ ਵੀ
ਇਹਨਾਂ ਦੀ ਇਹਨਾਂ ਇਹਨਾਂ ਦੀ ਆ ਆ ਮੇਰੇ ਹੱਥ 'ਚ ਲੈਂਡ ਪਾਲਿਸੀ ਹੈ, ਲੈਂਡ ਪੂਲਿੰਗ ਪਾਲਿਸੀ ਹੈ। ਇਹ ਕਹਿੰਦੇ ਨੇ ਕਿਵੇਂ ਕਿਵੇਂ ਕਿਸੇ ਨੂੰ ਪਲਾਟ ਦੇਣੇ, ਉਹ ਸਾਰਾ ਇਹਦੇ ਡਿਟੇਲ ਲਿਖਿਆ। ਜੇ ਕਿਸੇ ਦੇ ਫਰਜ਼ ਕਰ ਲਓ ਨੌ ਕਿੱਲੇ ਆ ਗਏ, ਉਹਨੂੰ ਤਿੰਨ ਕਿੱਲੇ ਦੇਣੇ ਆ ਉਹਨਾਂ ਨੂੰ। ਫਿਰ ਅੱਗੇ ਕਹਿੰਦੇ ਨੇ ਕਲੌਜ਼ ਚਾਰ ਹੈ, the necessary services for the landowners area, that is S T P, road access to the site, public health services outside the site, et cetera will be provided by the authority concerned and in return for which rupees one crore per acre or prevailing E D C, whichever is higher, will be charged from the landowner for the GMADA area, and for other special development authorities the landowner shall pay the double amount of the prevailing E D C. ਨਾਲੇ ਤਾਂ ਅਸੀਂ ਜ਼ਮੀਨ ਦਈਏ, ਨਾਲੇ ਦੋ ਕਰੋੜ ਰੁਪਈਆ ਦਈਏ ਕੋਲੋਂ। ਇਹਦੇ ਵਿੱਚ ਲਿਖਿਆ ਪਾਲਿਸੀ 'ਚ। ਫਿਰ ਅੱਗੇ ਕਹਿੰਦਾ, although the construction of zonal roads adjacent to the area returned to the land, landowner will be carried out by the authority, the cost of land acquisition, construction of these roads will be recovered from the landowner on a pro rata basis sixty forty ratio based on the area. ਜੇ ਤੁਹਾਡੇ ਨਾਲ ਲੱਗਦੀ ਜਿਹੜੀ ਜ਼ਮੀਨ ਐਕਵਾਇਰ ਨਹੀਂ ਕੀਤੀ, ਉੱਥੋਂ ਦੀ ਸੜਕ ਕੱਢਣੀ ਪੈ ਗਈ, ਤਾਂ ਸੱਠ ਚਾਲੀ ਰੇਸ਼ੋ ਤੇ ਉਹਦੀ ਵੀ ਕੀਮਤ ਲਈ ਜਾਊਗੀ ਤੁਹਾਡੇ ਕੋਲੋਂ, ਜਿਹੜਾ ਕਿਸਾਨ ਉਹਦੇ ਕੋਲੋਂ। ਫਿਰ ਅੱਗੇ ਸੈਕਸ਼ਨ ਛੇ 'ਚ ਲਿਖਦੇ ਆ ਵੀ ਜੇ ਕੋਈ ਕਿਸਾਨ ਕਹੇ ਵੀ ਡਿਵੈਲਪਮੈਂਟ ਮੈਂ ਸਸਤੀ ਕਰਾ ਸਕਦਾ, ਮੈਂ ਆਪ ਸੜਕਾਂ ਕੱਢ ਲੈਣਾ, ਆਪ ਸੀਵਰੇਜ ਪਾ ਦੇਣਾ, ਕਹਿੰਦੇ ਨਹੀਂ, ਸਰਕਾਰ ਹੀ ਕਰੂ, ਉਹਦੇ ਪੈਸੇ ਤੁਹਾਨੂੰ ਦੇਣੇ ਪੈਣਗੇ। ਇਹ ਕਿਹੜੀ, ਮੈਨੂੰ ਦੱਸਿਓ ਭਈ, ਇਹ ਕਹਿੰਦੇ ਨੇ ਇੱਕ ਏਕੜ ਲੈ ਕੇ ਦੋ ਕਨਾਲ ਤਾਂ ਆਜੂ ਦੇਣੀ ਹੈ ਜਿਹੜੀ ਇਹਨਾਂ ਨੇ ਵੱਧ ਤੋਂ ਵੱਧ ਪੌਣੇ ਦੋ ਕਨਾਲ ਬਣਦੀ ਹੈ, ਦੋ ਕਨਾਲ ਇਹਨਾਂ ਨੇ ਦੇਣੀ ਹੈ, ਛੇ ਕਨਾਲ ਮੁਫਤ ਚ ਲੈ ਲੈਣੀ ਹੈ ਸਰਕਾਰ ਨੇ।
ਰਾਜੇਵਾਲ ਸਾਹਿਬ, ਰਾਜੇਵਾਲ ਸਾਹਿਬ, ਇੱਕ ਇੱਕ ਨਾ ਜਿਹੜਾ ਤਿੰਨ ਖੇਤੀ ਕਾਨੂੰਨ ਸੀ, ਉਸ ਸਮੇਂ ਵੀ ਇਹ ਸੀਗਾ ਕਿ ਜ਼ਮੀਨਾਂ ਖੋਹਣ ਵਾਲਾ।
ਰਾਜੇਵਾਲ ਸਾਹਿਬ, ਇੱਕ
ਹੁਣ ਲੈਂਡ ਪੂਲਿੰਗ ਵੀ ਲਗਭਗ ਉਹੋ ਜਿਹਾ ਕਿ ਜ਼ਮੀਨਾਂ ਖੋਹਣ ਵਾਲਾ, ਉਹ ਵੀ ਕਾਰਪੋਰੇਟ ਘਰਾਣਿਆਂ ਲਈ ਸੀ, ਇਹ ਵੀ ਕਾਰਪੋਰੇਟ ਘਰਾਣਿਆਂ ਲਈ ਹੈ। ਪਰ ਅਚਾਨਕ ਪੰਜਾਬ ਦੀ ਬੀਜੇਪੀ ਨੂੰ ਜਿਵੇਂ ਹੇਜ ਜਾਗਿਆ ਕਿਸਾਨੀ ਦਾ, ਉਹਨੂੰ ਕਿਵੇਂ ਦੇਖਦਾ ਸੰਯੁਕਤ ਕਿਸਾਨ ਮੋਰਚਾ?
ਇੱਕ ਇਹਦੇ ਨਾਲ ਹੀ ਮੇਰਾ ਸਵਾਲ ਹੋਰ ਲੈ ਲਿਓ ਕਿ ਤੁਸੀਂ ਪੋਲੀਟੀਕਲ ਪਾਰਟੀਆਂ ਨਾਲ ਜਾਂ ਜਿਹੜੇ ਅਲੱਗ-ਅਲੱਗ ਧੜੇ ਬਣੇ ਹੋਏ ਨੇ ਕਿਸਾਨ ਯੂਨੀਅਨਾਂ ਦੇ, ਇੱਕ ਮੰਚ ਤੇ ਆ ਕੇ ਸੰਘਰਸ਼ ਕਰੇਗੇ ਜਾਂ ਆਪਣੇ ਆਪਣੇ ਲੈਵਲ ਤੇ ਸੰਘਰਸ਼ ਹੋਊਗਾ?
ਇਹ ਕਿਸਾਨ ਜਥੇਬੰਦੀਆਂ ਆਪਣੇ ਲੈਵਲ ਤੇ ਕਰਨਗੀਆਂ, ਉਹ ਸਪੋਰਟ ਕਰਨਗੇ ਬਾਹਰੋਂ, ਉਹਨਾਂ ਦੀ ਉਹਨਾਂ ਦੀ ਮਰਜ਼ੀ। ਅਸੀਂ ਉਹਨਾਂ ਨੂੰ ਕਿਹਾ, ਪੁੱਛਿਆ ਤੁਹਾਡਾ ਸਟੈਂਡ ਕੀ ਹੈ।
ਕਿਸਾਨ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਣਗੀਆਂ?
ਅਸੀਂ ਇਕੱਠੇ ਦੇਖਦੇ ਹਾਂ। ਸਮਾਂ ਜਦੋਂ ਦਿੱਲੀ ਸ਼ੁਰੂ ਕੀਤਾ ਸੀ ਉਦੋਂ ਕਿੰਨੇ ਸੀ ਜੀ? ਹੌਲੀ ਹੌਲੀ ਸਾਰੇ ਇਕੱਠੇ ਹੋਏ ਗਏ। ਵਕਤ ਕਰਦਾ ਹੁੰਦਾ, ਸਾਰੇ ਸਾਰੇ ਹੋ ਜਾਣਗੇ, ਇਹ ਹੋ ਜਾਣਾ ਸਾਰਾ ਕੁਝ ਇਹਨਾਂ।
ਤੁਸੀਂ ਅਪੀਲ ਕਰਦੇ ਹੋ ਉਹਨਾਂ ਨੂੰ ਵੀ ਸਾਰਿਆਂ ਨੂੰ ਇੱਕ ਮੰਚ ਤੇ ਆ ਜਾਣਾ?
ਰਾਜੇਵਾਲ ਸਾਹਿਬ, ਇੱਕ ਚੀਜ਼ ਹੋਰ ਸਪਸ਼ਟ ਕਰ ਇੱਕ ਮਿੰਟ।
ਇੱਕ ਮਿੰਟ, ਇੱਥੇ ਹੀ ਇੱਕ ਸੰਯੁਕਤ ਕਿਸਾਨ ਮੋਰਚੇ ਦੀ ਅਧਿਕਾਰਤ ਪੋਜੀਸ਼ਨ ਇਹ ਹੈ, ਏਕਤਾ ਦੀ ਖਾਤਰ, ਅਸੂਲੀ ਏਕਤਾ ਦੀ ਖਾਤਰ ਅਸੀਂ ਕਦੀ ਵੀ ਦਰਵਾਜ਼ੇ ਬੰਦ ਨਹੀਂ ਕੀਤੇ, ਹੁਣ ਵੀ ਉਹੀ ਪੋਜੀਸ਼ਨ।
ਮੇਰਾ ਸਵਾਲ ਰਹਿ ਗਿਆ ਬੀਜੇਪੀ ਬੀਜੇਪੀ ਵਾਲਾ।
ਜਿਸ ਤਰੀਕੇ ਦੇ
ਰਾਜਾ ਸਾਹਿਬ, ਬੀਜੇਪੀ ਵਾਲਾ ਸਵਾਲ ਰਹਿ ਗਿਆ ਜੀ, ਉਹਦਾ ਕੀ ਕਹੋਗੇ ਬੀਜੇਪੀ ਨੂੰ ਜਿਹੜਾ ਅਚਾਨਕ?
ਨਹੀਂ, ਉਹ ਵੀ ਦੂਜੀਆਂ ਪਾਰਟੀਆਂ ਵਰਗੀ ਹੈ। ਉਹਨਾਂ ਜੋ ਬਾਕੀ ਬਾਕੀ ਦੀਆਂ ਪਾਰਟੀਆਂ ਦਾ ਰੋਲ ਆ, ਉਹ ਹੈ ਜਾਂ ਬੀਜੇਪੀ ਦਾ। ਕਿਸਾਨ ਦੇਖੋ, ਕਿਸਾਨ ਤੇ ਬੁਰਕ ਮਾਰਨ ਵਾਸਤੇ ਕਿਸੇ ਨੂੰ ਕੋਈ ਤਕਲੀਫ ਨਹੀਂ ਹੁੰਦੀ, ਸਾਰੇ ਇੱਕੋ ਜਿਹੇ ਨੇ।
ਤੁਸੀਂ ਪੰਜਾਬ 'ਚ ਕੋਈ, ਰਾਜੇਵਾਲ ਸਾਹਿਬ, ਕੋਈ ਪੰਜਾਬ 'ਚ ਕਮੇਟੀ ਬਣਾਓਗੇ? ਜਿਵੇਂ ਹੁਣ ਮੰਨ ਲਓ ਵੀ ਕਿਸੇ ਹੋਰ ਜ਼ਿਲ੍ਹੇ 'ਚ ਐਕਵਾਇਰ ਕਰਦੇ ਆ ਜ਼ਮੀਨ, ਉਹਨੂੰ ਲੈ ਕੇ ਤੁਹਾਡੇ ਵੱਲੋਂ ਕੋਈ ਕਮੇਟੀ ਬਣਾਈ ਜਾਊਗੀ ਜਿਹੜੀ ਉੱਥੇ ਜਾ ਕੇ?
ਕਮੇਟੀ ਵਟ ਫੋਰ? ਜਦੋਂ ਐਸਕੇਐਮ ਆਪਣੇ ਆਪ ਸਾਰਾ ਕੇਸ ਹੀ ਲੜ ਰਿਹਾ ਹੈ, ਫਿਰ ਇਹਦੀ ਅਲੱਗ ਅਲੱਗ ਕਮੇਟੀ ਦੀ ਕਿਉਂ ਹੈ? ਇਹਦਾ ਮਤਲਬ ਅਸੀਂ ਤਾਕਤ ਵੰਡੀ ਜਾਈਏ ਐਸਕੇਐਮ ਦੀ, ਇਦਾਂ ਨਹੀਂ ਹੁੰਦਾ।
ਨਹੀਂ ਨਹੀਂ, ਤੁਸੀਂ ਉੱਥੇ ਜਾ ਫਿਰ ਉੱਥੇ ਮਤਲਬ ਹਰੇਕ ਜਗ੍ਹਾ ਤੇ ਉੱਥੇ ਪਹੁੰਚ ਕਰੋਗੇ ਸਾਰੇ ਇਕੱਠੇ ਜਥੇਬੰਦੀ ਹੋ?
ਉਹ ਸਾਡਾ ਕੇਡਰ ਹਰ ਥਾਂ ਬੈਠਾ ਹੈ।
ਤੀਹ ਤੀਹ ਜੁਲਾਈ ਨੂੰ ਸੰਯੁਕਤ ਕਿਸਾਨ, ਛੱਬੀ ਜੁਲਾਈ ਨੂੰ ਸਾਡੀਆਂ ਜ਼ਿਲ੍ਹਿਆਂ 'ਚ ਸਾਂਝੀਆਂ ਮੀਟਿੰਗਾਂ ਹੋਣ ਜਾ ਰਹੀਆਂ, ਜਿਹਦੇ 'ਚ ਤੀਹ ਜੁਲਾਈ ਦੇ ਝੰਡਾ ਮਾਰਚ, ਟਰੈਕਟਰ ਮਾਰਚ ਦੀ ਵਿਉਂਤਬੰਦੀ ਡਿਸਟ੍ਰਿਕਟ ਲੈਵਲ ਤੇ ਐਸਕੇਐਮ ਦੀਆਂ ਜਥੇਬੰਦੀਆਂ ਕਰਨ।